ਤੁਸੀਂ ਵੀਰੇ ਕਿਸੇ ਦੇ ਘਰ ਦੇ ਵਿੱਚ ਇਦਾਂ ਥੋੜਾ ਕੋਈ ਹਿਸਾਬ ਤਾਂ ਹੈਗਾ ਹੈ। ਰਾਤ ਬਰਾਤ ਵਾਲੇ ਪੰਜ ਨਹੀਂ ਵੱਜੇ, ਤੁਸੀਂ ਆ ਕੇ ਯਾਰ। ਆਜੋ ਆਜੋ। ਇੱਕ ਨਹੀਂ ਯਾਰ, ਅਸੀਂ ਕੋਈ ਦੱਸੋ ਬਲੈਕੀ ਆ ਵੀਰੇ? ਪਹਿਲਾਂ ਦੱਸੋ ਮੈਨੂੰ ਯਾਰ, ਕੋਈ ਬਲੈਕੀ ਆ ਅਸੀਂ? ਆ ਤਾਂ ਫੇਰ ਦੱਸੋ ਯਾਰ, ਕੋਈ ਕੀ ਹਿਸਾਬ ਦਾ ਵਾ ਦੱਸੋ। ਨਹੀਂ ਲੈ ਦੱਸ, ਆ ਦੱਸ ਹੈ। ਨਹੀਂ ਨਹੀਂ ਅੱਜ- ਨਹੀਂ, ਚੋਰਾਂ ਨਾਲੋਂ ਘੱਟ ਸਾਡੇ ਨਾਲ ਤੁਸੀਂ ਕਰਦੇ ਨਹੀਂ ਪਏਗੇ।
ਬਾਈ ਡਿਊਟੀ ਕਰ।
ਨਹੀਂ ਡਿਊਟੀ ਆ ਕੋਈ ਡਿਊਟੀ ਕਾਦੀ ਆ? ਕਾਦੀ ਡਿਊਟੀ ਵੀਰੇ ਤੁਹਾਡੇ ਕੋਲ ਕੀ?
ਕੋਈ ਫਤਿਹਗੜ੍ਹੋਂ ਤੁਰਦੇ ਆ, ਪਹਿਲਾਂ ਹੀ ਫੋਨ ਆ ਜਾਂਦਾ।
ਠੀਕ ਹੈ ਨਾ?
ਬੰਦੇ ਆ ਰਹੇ ਆ, ਪਹਿਲਾਂ ਫੋਨ ਆ ਜਾਂਦਾ।
ਵੀਰੇ
ਤੁਸੀਂ ਕਿਤੇ ਇੱਕ ਥਾਂ ਤੇ ਥੋੜਾ ਜਾਂਦੇ ਹੋ।
ਨਹੀਂ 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 ਨਹੀਂ, ਕੀ ਵੀਰੇ ਉਹ ਕਤਲ ਕਰਕੇ ਆ?
ਨਹੀਂ।
ਫਿਰ ਕੀ ਆ? ਫਿਰ ਫਿਰ ਕੀ ਕੀ ਚੱਕਰ ਦੱਸੋ?
ਲਾਅ ਐਂਡ ਆਰਡਰ ਡਿਊਟੀ ਕਰ।
ਉਹ ਲਾਅ ਐਂਡ ਆਰਡਰ ਵੀਰੇ ਕਾਦੇ ਨੇ? ਕਾਦੇ ਆਰਡਰ ਨੇ ਪਹਿਲਾਂ ਮੈਨੂੰ ਦੱਸੋ। ਹੈ
ਧਰਨਾ ਹੈਗਾ ਸੀ ਅੱਜ ਕੋਈ?
ਅਬ ਧਰਨਾ ਹੋਣਾ, ਪਰ ਮੈਨੂੰ ਆਪਾਂ ਨਹੀਂ ਨੌਲੇਜ ਰੱਖਦੇ ਨਹੀਂ।
ਕੋਈ ਨਹੀਂ, ਚਲ ਕੋਈ ਨਹੀਂ, ਬੈਠੋ, ਚਾਹ ਪੀਨੇ ਆ।
ਤੁਸੀਂ ਵੀਰੇ ਇੱਥੇ ਬੈਠੋ, ਤੁਸੀਂ ਐਦਾਂ ਵੀਰੇ।
ਯਾਰ ਤੇਰਾ ਜੀ ਕਰਦਾ ਮੂਵੀ ਬਣਾ ਲਾ।
ਮੂਵੀ ਮੇਰੇ ਮੈਂ ਬਣਾਵਾਂਗਾ, ਕੋਈ ਚੱਕਰ
ਨਹੀਂ। ਮੂਵੀ ਤੇ ਤੁਸੀਂ ਕੋਈ ਤਾਂ ਗਲਤ ਨਹੀਂ ਕਰਨਾ ਕੋਈ।
ਨਹੀਂ ਵੀਰੇ, ਗਲਤੀ ਆ ਸਿਸਟਮ ਦੇਖੋ।
ਬਾਈ ਜੀ, ਫਿਰ ਜੇ ਇਹ ਨਾ ਧਰਨੇ ਦੇਣੇ ਤੇ ਉਹ ਵੀ ਗਲਤ ਹੈ। ਧਰਨੇ ਦੇਣੇ ਕੋਈ ਧਰਨੇ ਦੇਣੇ
ਵੀਰੇ, ਦੇਖੋ, ਤੁਹਾਡੇ ਤੁਹਾਡੇ ਕੋਲ ਕੋਈ ਹੈਗਾ ਉਹਦੇ ਕੋਲ ਉਹਨੂੰ ਤਲਾਸ਼ੀ ਦਾ ਵੀਰੇ ਹੈਗਾ?
ਕੋਈ ਬਹਿਸ ਬਸਾਈ ਨਹੀਂ ਕਰਦੇ।
ਤੁਹਾਡੇ ਕੋਲ ਵੀਰੇ ਡਿਊਟੀ ਬਣਦੀ, ਤੁਸੀਂ ਆਓ,
ਡਿਊਟੀ ਬੰਦੀ, ਠੀਕ ਆ।
ਸਿਆਣੇ ਬੰਦੇ
ਤੁਸੀਂ ਬੈਠੋ, ਤੁਸੀਂ ਦੇਖੋ, ਤੁਸੀਂ ਵੇਖੋ।
ਨਹੀਂ, ਤੁਸੀਂ ਅੰਦਰ ਗੱਲ ਦੇ ਅੰਦਰ ਵੜਨਾ ਗਲਤ ਆ ਨਾ ਫਿਰ।
ਤੁਸੀਂ ਐ ਥੋੜਾ ਕੋਈ ਯਾਰ।
ਅਸੀਂ ਗਾਹਕ ਥੋੜੇ ਸੁੱਤੇ ਪਏ ਤੇ ਅੰਦਰ ਵੜ ਕੇ ਤੁਹਾਨੂੰ ਬਾਹਰ ਖੜਿਆ, ਤੁਸੀਂ ਬਾਹਰ ਆਏ, ਬਲਾ ਤੁਸੀਂ ਨਾਲ ਹੀ ਆ ਸਾਡੇ, ਤੁਸੀਂ ਨਾਲ ਹੀ ਹੋ ਨਾ ਸਾਡੇ।
ਆ ਸੁੱਤੇ ਹੀ ਪਏ ਆ ਵੀਰੇ। ਆ ਵੀਰੇ ਕਿੱਥੇ ਨਾਲ? ਅਸੀਂ ਸਾਨੂੰ ਤਾਂ ਨਾਲ ਰਹਿ ਨਹੀਂ ਦਿੱਤਾ ਤੁਸੀਂ, ਅਸੀਂ ਤਾਂ ਬਾਹਰ ਖੜੇ ਆ, ਤੁਸੀਂ ਤਾੜਾ ਤਾੜ ਯਾਰ।
ਯਾਰ ਬਾਈ ਤੁਸੀਂ ਆਪ ਹੀ ਬਾਹਰ ਖੜੇ ਰਹੋਗੇ, ਜਾਣ ਬੁੱਝ ਕੇ ਵੀਡੀਓ ਕਾਲ ਨੇ ਬਣਾਉਣ ਲੱਗ ਜਾਣੇ, ਕੋਈ ਗੱਲ ਹੈ?
ਦੱਸ ਕਿਉਂ?
ਕੋਈ ਨਹੀਂ, ਕੋਈ ਨਹੀਂ, ਬਣਾ।
ਵੀਰੇ ਦੇਖੋ, ਮੈਂ ਆਪਦੇ ਘਰੇ ਯਾਰ ਬਣਾ ਸਕਦਾ, ਕੀ ਚੱਕਰ ਕੀ ਮੰਨ ਲਓ?
ਤੁਸੀਂ ਆਪਣਾ ਕੰਮ ਕਰੋ, ਅਸੀਂ ਆਪਣਾ ਕੰਮ ਕਰਦੇ ਹਾਂ।
ਵੀਰੇ ਸਾਨੂੰ ਨਹੀਂ ਪਤਾ ਹੈਗਾ।
ਅਸੀਂ ਤਾਂ ਅਵਤਾਰ ਸਿੰਘ ਨੂੰ ਪੁੱਛਦੇ ਹਾਂ ਤੁਹਾਨੂੰ, ਅਵਤਾਰ
ਉਹ ਰਾਤ ਦਾ ਨਹੀਂ, ਕੱਲ ਦਾ ਹੀ ਗਏ ਨੇ ਉਹਨਾਂ ਨੂੰ। ਤੁਸੀਂ ਦੱਸੋ, ਤਲਾਸ਼ੀ ਲੈ ਲਈ ਹੈ ਤੁਸੀਂ ਸਾਰਾ ਕੁਝ, ਪਰ ਏਦਾਂ ਨਹੀਂ।
ਜਿੰਦਾਬਾਦ, ਜਿੰਦਾਬਾਦ।
ਜ਼ਾਲਮ ਸਰਕਾਰਾਂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸੈਂਟਰ ਸਰਕਾਰ ਹਾਏ ਹਾਏ, ਜ਼ਾਲਮ ਸਰਕਾਰਾਂ ਹਾਏ ਹਾਏ,
ਹਾਏ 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 ਹਾਏ। ਹਾਏ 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 ਹਾਏ।
ਲੋਕਾਂ ਨੂੰ ਤੰਗ ਕਰਨ ਵਾਲੀ ਸਰਕਾਰਾਂ ਹਾਏ ਹਾਏ,
ਹਾਏ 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 ਹਾਏ।
ਮੋਦੀ ਸਰਕਾਰ ਹਾਏ ਹਾਏ,
ਹਾਏ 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 ਹਾਏ।
Punjab ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਭਰਾਵੋ, ਅੱਜ ਸੰਕੇਤਕ ਧਰਨਾ ਸੀ ਦੋ ਘੰਟਿਆਂ ਦਾ ਸਿਰਫ। ਸਰਕਾਰ ਨੂੰ ਗੱਲ ਚੁੱਭੀ ਹੈ, ਇਹ ਢਿੱਡ 'ਚ ਵੱਖੀ 'ਚ ਦਰਦ ਹੋਇਆ ਹੈ। ਜ਼ਾਲਮ ਸਰਕਾਰਾਂ ਇਸੇ ਤੋਂ ਤੰਗ ਆਈਆਂ ਨੇ ਕਿ ਧਰਨਾ ਕਿਉਂ ਲੱਗਣਾ, ਰੇਲਾਂ ਕਿਉਂ ਰੁਕਦੀਆਂ ਲੱਗੀਆਂ ਨੇ। ਆ ਖੜੀਆਂ ਨੇ ਬਾਹਰ ਤਿੰਨ ਗੱਡੀਆਂ, ਪੁਲਿਸ ਚਾਰ ਚੁਫੇਰੇ ਖੜੀ ਹੈ ਘੇਰਾ ਪਾ ਕੇ ਕਿ ਕਿਤੇ ਜੇ ਦਸ ਨੰਬਰੀ ਬਦਮਾਸ਼ ਜਿਵੇਂ ਕੋਈ ਭੱਜ ਜਾਂਦਾ ਹੁੰਦਾ, ਅਰੈਸਟ ਕਰਨ ਵਾਸਤੇ ਆਏ ਨੇ। ਗੇਟ ਤੇ ਦੇਖੋ ਤਿੰਨ ਗੱਡੀਆਂ ਆ, ਮਾਰਿਓ ਮਾਰ ਕੈਮਰਾ ਮੜ ਜਾ, ਕਿਵੇਂ ਜਾਬਰ ਕਰਨ ਦੇ ਉਤਰੀਆਂ ਨੇ ਸਰਕਾਰਾਂ। ਅਰੈਸਟ ਕਰਨਾ, ਲੈ ਕੇ ਜਾਣਾ। ਕਿਹਾ ਕਿ ਜੇ ਅਸੀਂ ਸੰਘਰਸ਼ ਕਰਨ ਤੋਂ ਰੁਕਦੇ ਨਹੀਂ, ਕਰਾਂਗੇ ਜਿੰਨਾ ਮਰਜ਼ੀ ਤੁਸੀਂ ਜਾਰਮ ਜਾਬਰ ਜ- ਕਰਨਾ ਜ਼ੁਲਮ ਕਰੋ ਜ਼ੁਲਮ, ਪਰ ਸਰਕਾਰਾਂ ਦੀ ਮਰਜ਼ੀ ਹੈ। ਟੱਕਰ ਲਵਾਂਗੇ, ਲੜਦੇ ਰਵਾਂਗੇ, ਆਪਣਾ ਸੰਘਰਸ਼ ਜਾਰੀ ਰੱਖਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਰਤੀ ਕਿਸਾਨ ਮਜ਼ਦੂਰ ਯੂਨੀਅਨ, ਮੈਂ ਪੁਆਧ ਪ੍ਰਧਾਨ ਮੱਖਣ ਸਿੰਘ ਗਿੱਗੇ ਮਾਜਰਾ, ਹਰ ਇੱਕ ਪੁਆਧੀ ਨੂੰ, ਹਰ ਇੱਕ ਪੁਆਧ ਦੇ ਉਸ ਨਾਗਰਿਕ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਅੱਜ ਵੀਹ ਸੌ ਪੱਚੀ ਸੋਧ ਬਿੱਲ ਰੱਦ ਕਰਾਉਣ ਵਾਸਤੇ ਦੋ ਘੰਟੇ ਲਈ ਟ੍ਰੇਨਾਂ ਰੋਕਣੀਆਂ। ਇੱਕ ਵਜੇ ਸਹੀ ਸ਼ੰਭੂ ਬਾਰਡਰ ਤੇ ਪਹੁੰਚਿਆ ਜਾਵੇ, ਸ਼ੰਭੂ ਰੇਲਵੇ ਟਰੈਕ ਤੇ ਪਹੁੰਚਿਆ ਜਾਵੇ। ਮੇਰੇ ਘਰ ਦੇ ਮੂਹਰੇ ਪੁਲਿਸ ਦਾ ਸਖਤ ਪਹਿਰਾ ਹੈ। ਪ੍ਰਮਾਤਮਾ ਕਰੇ ਮੈਂ ਉਹ ਪਹਿਰਾ ਤੋੜ ਕੇ ਮੈਂ ਵੀ ਜ਼ਰੂਰ ਪਹੁੰਚਾਂਗਾ। ਪੁਆਧ ਇਲਾਕੇ ਦਾ ਪ੍ਰਧਾਨ ਹੋਣ ਦੇ ਨਾਤੇ ਮੈਂ ਜ਼ਰੂਰ ਪਹੁੰਚਾਂਗਾ, ਹਰ ਹਾਲਤ 'ਚ ਪਹੁੰਚਾਂਗਾ। ਪੁਆਧੀਆਂ ਨੂੰ ਮੇਰੀ ਬੇਨਤੀ ਹੈ ਕਿ ਅੱਜ ਆਪਣੇ ਪੁਆਧ ਦੇ ਵਿੱਚ, ਸ਼ੰਭੂ ਦੇ ਵਿੱਚ ਰੇਲ ਰੋਕਣੀਆਂ ਅੰਦੋਲਨ ਦਾ ਹਿੱਸਾ ਬਣਨਾ ਹੈ। ਇਹ ਕਾਲਾ ਕਾਨੂੰਨ ਵੀਹ ਸੌ ਪੱਚੀ ਬਿਜਲੀ ਸੋਧ ਬਿੱਲ ਚਿੱਪ ਵਾਲੇ ਮੀਟਰਾਂ ਵਾਲਾ ਜਿਹੜਾ ਰੱਦ ਕਰਾਉਣ ਵਾਸਤੇ Punjab ਗਵਰਨਮੈਂਟ ਨੂੰ, Punjab ਸਰਕਾਰ ਨੂੰ ਜੇ ਸੈਂਟਰ ਸਰਕਾਰ ਨੂੰ ਇੱਕ ਛੋਟਾ ਜਿਹਾ ਹਲੂਣਾ ਦੇਣ ਵਾਸਤੇ ਅੱਜ ਦੋ ਘੰਟੇ ਵਾਸਤੇ ਟ੍ਰੇਨਾਂ ਰੋਕਣੀਆਂ ਨੇ। ਸੋ ਪੁਆਧੀਆਂ ਨੂੰ ਮੇਰੀ ਬੇਨਤੀ ਹੈ, ਜ਼ਰੂਰ ਪੁਆਧ ਦਾ ਮਾਣ ਵਧਾਓ, ਜਾ ਕੇ ਪਟੜੀ ਦੇ ਉੱਤੇ ਆਪਣੇ ਟ੍ਰੇਨਾਂ ਰੋਕਣੀਆਂ। ਮੈਂ ਵੀ ਬੇਨਤੀ ਕਰਦਾ, ਮੇਰੇ ਘਰ ਦੇ ਮੂਹਰੇ ਗਿੱਗੇ ਮਾਜਰੇ ਦੇ ਵਿੱਚ ਪੁਲਿਸ ਦਾ ਵੱਡਾ ਪਹਿਰਾ ਲੱਗ ਚੁੱਕਿਆ ਹੈ ਕੱਲ ਦਾ, ਕੱਲ ਸ਼ਾਮ ਦਾ, ਤਾਂ ਮੈਂ ਉਹ ਤੋੜ ਕੇ ਪ੍ਰਮਾਤਮਾ ਕਿਰਪਾ ਕਰੇ ਮੈਂ ਜ਼ਰੂਰ ਪਹੁੰਚਾਂਗਾ। ਅਠਾਰਾਂ ਜ਼ਿਲ੍ਹਿਆਂ ਦੇ ਵਿੱਚ ਇਹ ਜਿਹੜਾ ਸੰਘਰਸ਼ ਹੈ ਉਹ ਹੋ ਰਿਹਾ ਹੈ, ਇਹ ਕੇ ਐਮ ਐਮ ਦੀ ਕਾਲ ਵੱਲੋਂ ਹੋ ਰਿਹਾ ਹੈ। ਤੋਂ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਜਿੰਦਾਬਾਦ, ਜ਼ਰੂਰ ਪਹੁੰਚਾਂਗੇ ਤੇ ਤੁਸੀਂ ਜ਼ਰੂਰ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।